ਤੁਸੀਂ ਦੇਖ ਰਹੇ ਹੋ Rattan TV channel ਤੇ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਬਾਲਾ ਜੀ ਦੇ ਮੰਦਿਰ ਤੇ, ਜਿੱਥੇ ਕਿ ਅੱਜ ਭੇਟ ਸ਼ੁਰੂ ਹੋਣੀ ਹੈ। ਭੇਟ ਦੀ ਸ਼ੂਟਿੰਗ ਹੋ ਰਹੀ ਹੈ, ਜਿਸ ਦੇ ਗਾਇਕ ਨੇ ਸੱਤਾ ਸ਼ੇਰਗਿੱਲ, ਜਿਸ ਨੂੰ ਲਿਖਿਆ ਹੈ ਸੁਖਵਿੰਦਰ ਸਰਾਂ ਜੀ ਨੇ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਤੇ ਦੇਖਦੇ ਹਾਂ ਸ਼ੂਟਿੰਗ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਤੁਹਾਡੀ ਭੇਟ ਦੀ ਸ਼ੂਟਿੰਗ ਹੋ ਰਹੀ ਹੈ ਅੱਜ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਰਾਂ। ਇੱਕ ਮਾਤਾ ਦੇ ਆਸ਼ੀਰਵਾਦ ਨਾਲ, ਵਾਹਿਗੁਰੂ ਦੇ ਆਸ਼ੀਰਵਾਦ ਨਾਲ, ਬਾਬੇ ਨਾਨਕ ਦੇ ਆਸ਼ੀਰਵਾਦ ਨਾਲ ਇੱਕ ਭੇਟਾ ਲਿਖੀ ਸੀ ਮਈਆ ਜੀ ਤੇਰੇ ਮੰਦਰਾਂ ਤੇ। ਬੜੇ ਸ਼ੌਂਕ ਨਾਲ ਸੀਗਾ, ਸ਼ੌਂਕ ਵੀ ਸੀਗਾ ਵੀ ਇਹਨੂੰ ਇੱਕ ਨਾ ਕਿਸੇ ਕਲਾਕਾਰ ਦੀ ਆਵਾਜ਼ ਦੇ ਵਿੱਚ ਹੈ ਜਿਹੜਾ ਇਹਨੂੰ ਆਪਾਂ ਇੱਕ ਗਵਾਇਆ ਜਾਵੇ। ਇੱਕ ਛੋਟਾ ਜਿਹਾ ਉਪਰਾਲਾ ਮਾਤਾ ਦੇ ਆਸ਼ੀਰਵਾਦ ਨਾਲ ਹੋਇਆ, ਉਹਨਾਂ ਦਾ ਆਸ਼ੀਰਵਾਦ ਲਿਆ। ਇਹ ਜਿਹੜੀ ਭੇਟਾ ਮਈਆ ਜੀ ਤੇਰੇ ਮੰਦਰਾਂ ਤੇ, ਇਹ ਮੇਰੀ ਖੁਦ ਸੁਖਵਿੰਦਰ ਸਰਾਂ ਦੀ ਲਿਖੀ ਹੋਈ ਹੈ। ਤੇ ਇਹ ਭੇਟਾ ਜਿਹੜੀ ਸੱਤਾ ਸ਼ੇਰਗਿੱਲ ਜੀ ਸਾਡੇ ਇੱਕ ਛੋਟੇ ਜਿਹੇ ਮਿੱਤਰ ਪਿਆਰਾ ਹੈ, ਆਪਣੀ ਬੁਲੰਦ ਆਵਾਜ਼ ਦੇ ਵਿੱਚ ਇਹਨੂੰ ਰਿਲੀਜ਼ ਕਰ ਰਿਹਾ। ਇਹ ਜਿਹੜੀ ਮਾਤਾ ਦੀ ਭੇਟ ਹੈ, ਭਜਨ ਹੈ ਜਿਹੜਾ, ਇਹਨੂੰ ਸੰਗੀਤ ਦਿੱਤਾ ਹੈ ਜੇ ਜੇ ਸਾਹਿਬ ਉਰਫ ਜੀਤ ਜੋਗੀ ਦੇ, ਜੋ ਇੱਕ ਬਹੁਤ ਵੱਡੇ ਫਨਕਾਰ ਹੈ ਆਪਣੇ ਬਠਿੰਡੇ ਦੇ। ਇਹ ਜਿਹੜੀ ਅਸੀਂ ਭਜਨ ਜਿਹੜਾ ਤਿਆਰ ਕਰ ਰਹੇ ਹਾਂ, ਜਿਹੜਾ ਅਸੀਂ ਅੱਜ ਸ਼ੂਟਿੰਗ ਕਰ ਰਹੇ ਹਾਂ ਬਾਲਾ ਜੀ ਦੇ ਮੰਦਿਰ ਲਾਲ ਸਿੰਘ ਬਸਤੀ ਵਿਖੇ, ਇਹ ਜਿਹੜਾ ਭਜਨ ਹੈ, ਇਹ 2-4 ਦਿਨਾਂ ਦੇ ਵਿੱਚ ਹੀ, ਆਉਣ ਵਾਲਿਆਂ ਦੇ ਵਿੱਚ ਹੀ ਅਸੀਂ ਸਾਡੇ YouTube channel ਪੰਜਾਬੀਅਤ ਦੀ ਆਵਾਜ਼ ਦੇ ਉੱਤੇ ਇਹਨੂੰ ਅਸੀਂ ਸ਼ੇਅਰ ਕਰਾਂਗੇ। ਪੰਜਾਬੀਅਤ ਦੀ ਆਵਾਜ਼ ਦੇ ਉੱਤੇ ਕਿ ਜਿਹੜਾ ਮਾਤਾ ਦਾ ਭਜਨ ਹੈ, ਇਹ ਚੱਲੂਗਾ। ਉਮੀਦ ਕਰਦੇ ਹਾਂ ਇਹ ਭਜਨ ਸਰੋਤਿਆਂ ਦੀ ਜਿਹੜੀ ਸੋਚ ਤੇ ਹੈ ਖਰਾ ਉਤਰੂ। ਅਸੀਂ ਸਰੋਤਿਆਂ ਨੂੰ ਇਹ ਵੀ ਬੇਨਤੀ ਕਰਦੇ ਹਾਂ, ਜਿਹੜਾ ਸਾਡਾ ਪੰਜਾਬੀਅਤ ਦੀ ਆਵਾਜ਼ ਚੈਨਲ ਹੈ ਜਾਂ ਸਾਡਾ ਰਤਨ ਸਾਹਿਬ ਹੈ, Rattan TV channel ਹੈ ਜਿਹੜਾ, ਜਿਹਦੀ ਤੁਸੀਂ ਇਹ ਦੇਖ ਰਹੇ ਹੋ ਇਸ ਟਾਈਮ ਲਾਈਵ, ਇਹ ਅਸੀਂ ਦੋਨਾਂ ਚੈਨਲਾਂ ਵਾਸਤੇ ਬੇਨਤੀ ਕਰਦੇ ਹਾਂ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ, ਸ਼ੇਅਰ ਕਰਕੇ ਸਾਨੂੰ ਮਾਤਾ ਜੀ ਦੇ ਆਸ਼ੀਰਵਾਦ ਦੇ ਨਾਲ ਨਾਲ ਤੁਹਾਡਾ ਆਸ਼ੀਰਵਾਦ ਵੀ ਪ੍ਰਾਪਤ ਹੋ।
ਜੀ, ਇਹ ਨੇ ਇਸ ਭੇਟ ਦੇ ਗਾਇਕ ਸਿੰਗਰ ਸੱਤਾ ਸ਼ੇਰਗਿੱਲ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੀ ਭੇਟ ਦੀ ਸ਼ੂਟ ਹੋ ਰਹੀ ਹੈ।
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਕਿ ਸਾਰੇ ਗੱਜ ਕੇ ਬੋਲਾਂਗੇ, ਬੋਲ ਸੱਚੇ ਦਰਬਾਰ ਕੀ ਅੱਜ ਮਾਤਾ ਦੇ ਦਰ ਦੇ ਉੱਤੇ ਅਸੀਂ ਮਾਤਾ ਸ਼ੇਰਾਂ ਵਾਲੀ ਦਾ ਭਜਨ ਮਈਆ ਜੀ ਤੇਰੇ ਮੰਦਰਾਂ ਤੇ, ਉਹਨੂੰ ਰਿਲੀਜ਼ ਕਰਾਂਗੇ ਜਲਦੀ, ਉਹਦੀ ਵੀਡੀਓ ਬਣਾ ਰਹੇ ਹਾਂ।
ਜੈ।
ਤੇ ਮੈਨੂੰ ਆਸ ਆ ਕਿ ਜਿਹੜੀ ਵੀ ਸੰਗਤ ਆ, ਜਿਹੜੇ ਵੀ ਭਗਤ ਨੇ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਸਾਰੇ ਇਸ ਭੇਟ ਨੂੰ ਬਹੁਤ ਜ਼ਿਆਦਾ ਪਿਆਰ ਦੇਣਗੇ ਤੇ ਤੁਹਾਡੇ ਵੀਰ ਸੱਤਾ ਸ਼ੇਰਗਿੱਲ ਨੂੰ ਵੀ ਪਿਆਰ ਦੇਣਗੇ। ਤਾਂ ਇਸੇ ਤਰ੍ਹਾਂ ਹੀ ਬਸ ਆਸ਼ੀਰਵਾਦ ਦਿੰਦੇ ਰਹੋ ਤਾਂ ਕਿ ਅਸੀਂ ਹੋਰ ਵਧੀਆ ਤੋਂ ਵਧੀਆ ਭੇਟਾਂ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰੀਏ।
ਹਾਂਜੀ।
ਸੋ ਹਾਂਜੀ, ਇਹ ਵੀ ਸਾਡੇ ਨਾਲ ਜੁੜੇ ਨੇ ਅੱਜ, ਜਿਨ੍ਹਾਂ ਨੇ ਕਿ ਇਸ ਭੇਟ ਦੇ ਵਿੱਚ ਕਾਫੀ ਸਹਿਯੋਗ ਦਿੱਤਾ ਹੈ। ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਵੀਰ ਜੀ, ਕੀ ਨਾਮ ਆ ਆਪਣਾ?
ਮੈਂ ਆਪਣਾ ਗੀਤਕਾਰ ਕਾਲਾ ਸਰਾਮਾ ਜੀ। ਮੈਂ ਤੁਹਾਡਾ ਆਪਣਾ ਗੀਤਕਾਰ ਕਾਲਾ ਸਰਾਮਾ। ਮੇਰੇ ਸੁਖਵਿੰਦਰ ਵੀਰ ਵੱਡੇ ਭਾਈ ਸਾਹਿਬ, ਜਿਨ੍ਹਾਂ ਨਾਲ ਮੇਰਾ 18-20 ਸਾਲਾਂ ਤੋਂ ਰਿਲੇਸ਼ਨ ਹੈ ਤੇ ਇਹਨਾਂ ਨੂੰ ਲਿਖਣ ਦਾ ਸ਼ੌਂਕ ਸੀਗਾ। ਇਹਨਾਂ ਨੇ ਮੈਨੂੰ ਭੇਟਾਂ ਸੁਣਾਈਆਂ ਆਪਣੀਆਂ ਤੇ ਮੈਂ ਆਪਣੇ ਇੱਕ ਮਿੱਤਰ ਆ, ਬਹੁਤ ਵਧੀਆ ਮਿਊਜ਼ਿਕ ਡਾਇਰੈਕਟਰ ਹੋਆ, ਮਿਊਜ਼ਿਕ ਬਣਾਉਂਦੇ ਆ, ਜੀਤ ਜੋਗੀ ਜੀ, ਤੇ ਉਹਨਾਂ ਨੂੰ ਮੈਂ ਮਿਲਾਇਆ। ਸੱਤਾ ਸ਼ੇਰਗਿੱਲ ਜੀ ਮੇਰੇ ਪਹਿਲੇ ਮਿੱਤਰ ਪਿਆਰੇ, ਜਿਨ੍ਹਾਂ ਨੇ ਮੇਰਾ ਛੱਲਾ ਸਾਈਆਂ ਦਾ ਗਾਣਾ ਗਾਇਆ ਤੇ ਮੈਨੂੰ ਭੇਟ ਬਹੁਤ ਵਧੀਆ ਲੱਗੀ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਣਾ ਜਦੋਂ ਇਹ 2-4 ਦਿਨਾਂ 'ਚ ਵੀਡੀਓ ਮੁਕੰਮਲ ਹੋ ਕੇ ਆ ਜਾਣੀ ਹੈ ਤੇ ਆਪਣਾ ਪੰਜਾਬੀਅਤ ਦੀ ਆਵਾਜ਼, ਜੋ ਸੁਖਵਿੰਦਰ ਸਰਾਓ ਪੱਤਰਕਾਰ ਵੀ ਨੇ, ਉਹਨਾਂ ਦਾ ਆਪਣਾ ਚੈਨਲ ਹੈ ਪੰਜਾਬੀਅਤ ਦੀ ਆਵਾਜ਼, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਮੈਂਟ ਕਰਕੇ ਵੱਧ ਤੋਂ ਵੱਧ ਭਜਨ ਅੱਗੇ ਭੇਜਣ ਦੀ ਕਿਰਪਾ ਕਰੋ।
ਰੀਤਾਂ ਝੋਲੀਆਂ ਭਰ ਭਰ ਜਾਵਣ ਸਾਰੇ, ਸਭ ਜਿਨ੍ਹਾਂ ਦੀਆਂ ਨੀਤਾਂ, ਸਭ ਜਿਨ੍ਹਾਂ ਦੀਆਂ ਨੀਤਾਂ। ਸੁਖਵਿੰਦਰ ਤੇ ਕਰਮਾ ਕਿਰਪਾ, ਆਇਆ ਤੇਰੇ ਦੁਆਰੇ, ਜੈ ਦੇ ਲੱਗਣ ਜੈਕਾਰੇ ਦਰ ਤੇਰੇ ਤੇ।